ਮੇਰਾ ਨਾਮ ਅਰੁਣ ਕੁਮਾਰ ਦਾਸ ਹੈ। ਮੈਂ Evangelical Church of India Batala Unit 1 the senior pastor ਹਾਂ। ਨਾਲ ਹੀ ਮੈਂ ਪੰਜਾਬ ਡਾਇਸਿਸ ਦਾ ਬਿਸ਼ਪ ਵੀ ਹਾਂ। ਸੋ ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਸਮੂਹ ਸਤਸੰਗ ਦੇ ਵੱਲੋਂ, ਮਸੀਹ ਭਾਈਚਾਰੇ ਦੇ ਵੱਲੋਂ ਸਭ ਨੂੰ ਮੈਂ ਇਹ ਵੱਡੇ ਦਿਨ ਦੀਆਂ, 2025 ਦੇ ਵੱਡੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਵਾਂ, ਵਧਾਈਆਂ ਦਿੰਦਾ ਵਾਂ। ਤੇ ਆਉਣ ਵਾਲਾ ਜਿਹੜਾ ਨਵਾਂ ਸਾਲ 2026 ਹੈ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇ ਕੇ ਇਹ ਬੇਨਤੀ ਕਰਦਾ ਪਰਮੇਸ਼ਰ ਦੇ ਅੱਗੇ ਕਿ ਵਰ੍ਹਾ 2026 ਤੁਹਾਡੇ ਸਾਰਿਆਂ ਵਾਸਤੇ ਇੱਕ ਪ੍ਰਗਤੀ ਦਾ, ਇੱਕ ਉੱਨਤੀ ਦਾ ਤਰੀਕਾ ਤੇ ਉਹ ਬਾਇਸ ਬਣੇ, ਜਿਹਨੂੰ ਅਸੀਂ ਉਰਦੂ ਚ ਕਹਿੰਦੇ ਆ। ਇੱਕ ਬੜਾ ਪਿਆਰਾ ਵਚਨ ਹੈ ਬਾਈਬਲ ਦੇ ਵਿੱਚ, ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਣਾ ਸੀ, ਉਹ 'ਚ ਲਿਖਿਆ, एक स्वर्गदूत के साथ स्वर्गदूतों का दल परमेश्वर की स्तुति करते हुए ये कहते हुए दिखाया, आकाश में परमेश्वर की महिमा और पृथ्वी पर मनुष्यों में जिनसे वह प्रसन्न है, शांति हो। ਸੋ ਮੈਂ ਵੀ ਅੱਜ ਇਹੀ ਬੇਨਤੀ ਕਰਨਾ ਚਾਹਨਾ ਸਮੂਹ ਭਾਈਚਾਰੇ ਦੇ ਅੱਗੇ, ਸਾਰੇ ਮਨੁੱਖਾਂ ਦੇ ਅੱਗੇ, ਪੰਜਾਬ ਦੇ ਸਾਰੇ ਸਾਡੇ ਜਿੰਨੇ ਵੀ ਭਾਈਚਾਰੇ ਨੇ, ਚਾਹੇ ਉਹ ਕ੍ਰਿਸਚਨ ਭਾਈਚਾਰਾ ਹੈ, ਹਿੰਦੂ ਭਾਈਚਾਰੇ ਨੇ, ਸਿੱਖ ਭਾਈਚਾਰੇ ਨੇ, ਕਿ ਯੀਸ਼ੂ ਮਸੀਹ ਦੀ ਸ਼ਾਂਤੀ ਨੂੰ ਅਸੀਂ ਆਪਣੇ ਜੀਵਨਾਂ 'ਚ ਲਈਏ ਤੇ ਜਿਹੜੇ ਉਹਨਾਂ ਨੇ ਸਾਨੂੰ ਨਿਯਮ, ਅਸੂਲ, ਪਿਆਰ ਦਾ ਅਸੂਲ, ਸ਼ਾਂਤੀ ਦਾ ਅਸੂਲ ਇਹ ਬਾਈਬਲ 'ਚ ਦਿੱਤਾ ਹੈ, ਅਸੀਂ ਇਸ ਨੂੰ ਅਪਣਾ ਕੇ ਆਪਣੇ ਜੀਵਨਾਂ ਨੂੰ ਹੋਰ ਸੁਖਦਾਇਕ ਬਣਾ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਕਿ ਅਸੀਂ ਉਹਨਾਂ ਦੇ ਨਿਯਮਾਂ ਦੇ ਉੱਤੇ ਚੱਲੀਏ, ਜੋ ਉਹਨਾਂ ਨੇ ਆਦਰਸ਼ ਸਾਡੇ ਸਾਹਮਣੇ ਰੱਖਿਆ, ਅਸੀਂ ਉਸ ਨੂੰ ਆਪਣੇ ਜੀਵਨਾਂ 'ਚ ਪੂਰਾ ਕਰੀਏ ਤੇ ਦੂਜਿਆਂ ਦੇ ਲਈ ਇੱਕ ਤਰੱਕੀ ਦਾ ਕਾਰਨ, ਸ਼ਾਂਤੀ ਦਾ ਕਾਰਨ ਬਣੀਏ, ਜਿਹਦੇ ਨਾਲ ਸਾਡੇ ਦੇਸ਼ ਦੇ ਵਿੱਚ ਸ਼ਾਂਤੀ ਕਾਇਮ ਹੋਵੇ, ਸੂਬੇ 'ਚ ਸ਼ਾਂਤੀ ਕਾਇਮ ਹੋਵੇ, ਸਾਡੇ ਘਰਾਂ 'ਚ ਸ਼ਾਂਤੀ ਕਾਇਮ ਹੋਵੇ। ਮੈਂ ਇਹ ਕਹਿਣਾ ਚਾਹੁੰਦਾ, ਪ੍ਰਭੂ ਜੀ ਨੇ ਕਿਹਾ ਸੀਗਾ, ਜਿਸ ਦੇਸ਼ ਦੇ ਵਿੱਚ ਤੁਸੀਂ ਰਹਿੰਦੇ ਹੋ, ਉਸ ਦੇਸ਼ ਦੇ ਲਈ ਪ੍ਰਾਰਥਨਾ ਕਰੋ ਕਿ ਉਹਦਾ ਭਲਾ ਹੋਵੇ, ਜਿਹਦੇ ਨਾਲ ਤੁਹਾਡਾ ਵੀ ਭਲਾ ਹੋਵੇ। ਸੋ ਮੈਂ ਪੂਰੇ ਸੂਬੇ ਪੰਜਾਬ ਦਾ, ਭਾਰਤ ਦੇਸ਼ ਦਾ ਭਲਾ ਮੰਗਦਾ ਕਿ ਸਾਡੇ ਸਾਰਿਆਂ ਦਾ ਭਲਾ 2026 'ਚ ਹੋਰ ਵੀ ਵੱਧਦਾ ਜਾਵੇ ਤੇ ਤੁਸੀਂ ਸੁੱਖ ਦੇ ਦਿਨ ਵੇਖੋ। ਤੇ ਬਹੁਤ ਬਹੁਤ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਹੋਣ ਜੀ। Thank you very much ਜੀ।